ਇੱਕ ਵੈਦਿਕ ਰੀਤ ਹੈ ਤੇ ਦੂਜੀ ਸਮਾਜਿਕ ਰੀਤ ਹੈ। ਜਿਹੜੀ ਵੈਦਿਕ ਰੀਤ ਹੈ, ਉਹਦੇ ਵਿੱਚ ਧਾਰਮਿਕ ਰਸਮਾਂ ਆ ਜਾਂਦੀਆਂ ਨੇ। ਜਿਹੜੀ ਵੈਦਿਕ ਰੀਤ ਹੈ, ਉਹਦੇ 'ਚ ਸਮਾਜਿਕ, ਵਾਹਿਗੁਰੂ ਜੀ, ਜਿਹੜੀ ਸਮਾਜਿਕ ਰੀਤ ਹੈ ਉਹਦੇ ਵਿੱਚ ਸਾਡੇ ਸਮਾਜ ਦੀਆਂ ਰਸਮਾਂ ਆ ਜਾਂਦੀਆਂ ਨੇ। ਇੱਕ ਉਦਾਹਰਨ ਦੇ ਲਈ, ਜਦੋਂ ਅਸੀਂ ਆਪਣੇ ਬੱਚੇ ਨੂੰ ਵਿਆਹ ਕੇ ਘਰ ਲਿਆਉਂਦੇ ਹਾਂ ਤੇ ਸੱਸ ਜਿਹੜੀ ਹੈ ਨੂੰਹ ਰਾਣੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ ਹੈ। ਇਹ ਸਮਾਜਿਕ ਰੀਤ ਹੈ, ਲੌਕਿਕ ਰੀਤ ਹੈ, ਲੋਕਾਂ ਦੁਆਰਾ ਬਣਾਈ ਗਈ ਇੱਕ ਮਰਿਆਦਾ ਹੈ। ਇਹ ਕੋਈ ਮਾੜੀ ਨਹੀਂ, ਚੰਗੀ ਹੈ। ਤੇ ਬਣਾਈ ਕਿਉਂ ਗਈ ਹੈ, ਮੈਂ ਇਹ ਵੀ ਦੱਸ ਦਿਆਂ। ਸਾਡੇ ਜਿਹੜੇ ਬਜ਼ੁਰਗ ਸਨ, ਸਾਡੇ ਤੋਂ ਕਿਤੇ ਜ਼ਿਆਦਾ ਸਿਆਣੇ ਸਨ। ਉਹਨਾਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਮਰਿਆਦਾ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਲੌਕਿਕ ਰੀਤਾਂ ਨੇ, ਉਹ ਖੁਸ਼ੀ ਨੂੰ ਜ਼ਿਆਦਾ ਮਾਨਣ ਦੇ ਲਈ ਬਣਾਈਆਂ ਨੇ। ਮੈਂ ਤੁਹਾਨੂੰ ਸਮਝਾਉਣ ਦਾ ਯਤਨ ਕਰਦਾ। ਬੱਚੇ ਦਾ ਵਿਆਹ ਹੋ ਗਿਆ ਹੈ, ਕਾਰ ਚੋਂ ਉਤਰ ਕੇ ਨੂੰਹ ਰਾਣੀ ਸਿੱਧੀ ਅੰਦਰ ਵੜ ਗਈ ਏ। ਜਦੋਂ ਅੰਦਰ ਪ੍ਰਵੇਸ਼ ਕਰ ਗਈ ਏ, ਖੁਸ਼ੀ ਨਾਲ ਦੀ ਨਾਲ ਖਤਮ ਹੋ ਗਈ ਏ, ਕਿਉਂਕਿ ਘਰ ਆਉਣ ਦੀ ਖੁਸ਼ੀ ਸੀ, ਘਰ ਆ ਗਏ ਤੇ ਖੁਸ਼ੀ ਪ੍ਰਾਪਤ ਹੋ ਗਈ। ਤੇ ਇਹ ਜਿਹੜੀ ਲੌਕਿਕ ਖੁਸ਼ੀ ਹੈ, ਸਮਾਜਿਕ ਖੁਸ਼ੀ ਹੈ, ਇਹ ਬਸ ਉਤਨੇ ਸਮੇਂ ਤੱਕ ਹੀ ਹੁੰਦੀ ਹੈ ਜਦੋਂ ਤੱਕ ਉਸ ਨੂੰ ਕੀਤਾ ਨਾ ਜਾਏ। ਜਦੋਂ ਕਰ ਲਈਏ ਉਦੋਂ ਇਹ ਪੁਰਾਣੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਵਾਸਤੇ ਸਾਡੇ ਬਜ਼ੁਰਗਾਂ ਨੇ ਵਿਚਾਰ ਕੀਤੀ, ਵੱਡ ਵਡੇਰਿਆਂ ਨੇ ਸੋਚਿਆ ਵੀ ਕਿਉਂ ਨਾ ਇਸ ਖੁਸ਼ੀ ਨੂੰ ਜ਼ਿਆਦਾ ਮੰਨਿਆ ਜਾਵੇ। ਫਿਰ ਇੱਕ ਰਿਵਾਜ ਕੱਢ ਦਿੱਤਾ ਵੀ ਜਦੋਂ ਨੂੰਹ ਰਾਣੀ ਆਵੇ ਉਦੋਂ ਆਪਣੇ ਪੁੱਤਰ ਤੇ ਨੂੰਹ ਨੂੰ ਦਰਵਾਜ਼ੇ ਦੇ ਅੱਗੇ ਰੋਕ ਕੇ ਇਸ ਖੁਸ਼ੀ ਨੂੰ ਰੋਕਿਆ ਜਾਵੇ, ਸਮਾਂ ਚੱਲਦਾ ਰਵੇ, ਖੁਸ਼ੀ ਹੈ ਜਿਹੜੀ ਇਹਨੂੰ ਰੋਕ ਕੇ ਮੰਨਿਆ ਜਾਵੇ। ਤੇ ਫਿਰ ਐਵੇਂ ਖੜਨਾ ਵੀ ਠੀਕ ਨਹੀਂ ਸੀ, ਇਸ ਲਈ ਇੱਕ ਰੀਤੀ ਜਿਹੀ ਬਣਾਤੀ ਵੀ ਨੂੰਹ ਦੇ ਪੁੱਤਰ ਦੇ ਸਿਰ ਤੋਂ ਪਾਣੀ ਵਾਰ ਕੇ ਜਿਹੜਾ ਹੈ ਉਹਦੇ 'ਚ ਖੰਡ ਪਾ ਕੇ, ਸ਼ੱਕਰ ਪਾ ਕੇ ਮਿੱਠਾ ਪਾਣੀ ਹੈ ਜਿਹੜਾ ਉਹ ਸੱਸ ਨੇ ਪੀਣਾ ਹੈ। ਇਸ ਦਾ ਅਰਥ ਇਹ ਬਣਿਆ ਵੀ ਮੈਂ ਆਪਣੇ ਘਰ ਦੀ ਸਾਰੀ ਮਠਿਆਸ ਹੈ ਨਾ ਜਿਹੜੀ ਅੱਜ ਆਪਣੇ ਪੁੱਤਰ ਤੇ ਨੂੰਹ ਦੀ ਝੋਲੀ 'ਚ ਪਾ ਰਹੀ ਹਾਂ, ਤੇ ਇਹਨਾਂ ਨੂੰ ਬੜੀ ਖੁਸ਼ੀ ਦੇ ਨਾਲ ਆਪਣੇ ਇਸ ਘਰ ਦੇ ਵਿੱਚ ਪ੍ਰਵੇਸ਼ ਕਰਨ ਦੀ ਜਿਹੜੀ ਪਰਮਿਸ਼ਨ ਹੈ, ਜਿਹੜੀ ਇਜਾਜ਼ਤ ਹੈ, ਉਹ ਦੇ ਰਹੀ ਹਾਂ। ਅੱਜ ਤੋਂ ਇਹ ਸਾਡੇ ਪਰਿਵਾਰ ਦਾ ਇੱਕ ਮੈਂਬਰ ਹੈ, ਇੱਕ ਹਿੱਸਾ ਹੈ। ਇਹਨੂੰ ਆਖਦੇ ਨੇ ਸਮਾਜਿਕ ਰੀਤ, ਲੌਕਿਕ ਰੀਤ। ਵੈਦਿਕ ਰੀਤ ਜੋ ਅਸੀਂ ਆਨੰਦ ਕਾਰਜ ਕਰਦੇ ਹਾਂ ਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ, ਇਹ ਵੈਦਿਕ ਰੀਤ ਹੈ। ਇਹ ਸਮਾਜ ਦੇ ਵਿੱਚ ਦੋਵੇਂ ਬਰਾਬਰ ਤੁਰੀਆਂ ਆਉਂਦੀਆਂ ਨੇ। ਇਸੇ ਤਰ੍ਹਾਂ ਸਾਡਾ ਜਿਹੜਾ ਸਮਾਂ ਸੀ ਨਾ, ਉਦੋਂ ਜਦੋਂ ਮੇਰਾ ਨਾਂ ਲਿਖਾਉਣ ਵਾਸਤੇ ਸਕੂਲ ਦੇ ਵਿੱਚ ਗਏ ਤੇ ਮਾਸਟਰ ਨੇ ਪੁੱਛਿਆ, ਦੱਸੋ ਭਾਈ ਇਹਦੀ ਜਨਮ ਤਰੀਕ ਕੀ ਹੈ? ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਬੜਾ ਛੋਟਾ ਸੀ। ਮੇਰੇ ਪਿਤਾ ਜੀ ਨੇ ਆਖਿਆ, ਚਲੋ ਮੈਂ ਦੱਸ ਹੀ ਦਿੰਦਾ, ਉਦੋਂ ਸਾਡੀ ਕਣਕ ਬੜੀ ਹੋਈ ਸੀ ਜਦੋਂ ਇਹ ਜੰਮਿਆ ਸੀ। ਹੁਣ ਮਾਸਟਰ ਨੂੰ ਕੀ ਪਤਾ ਵੀ ਕਿਹੜੇ ਸਾਲ ਦੇ ਵਿੱਚ ਕਣਕ ਹੋਈ ਸੀ। ਉਹ ਕਹਿੰਦਾ ਜੀ ਕਿੰਨੇ ਕੁ ਸਾਲ ਦਾ ਹੋਏਗਾ? ਕਹਿੰਦਾ ਜੀ ਹੈਗਾ ਇਹ ਚਾਰ ਪੰਜ ਸਾਲ ਦਾ ਤਾਂ ਹੋ ਹੀ ਗਿਆ ਉਹਨੇ, ਚਾਰ ਪੰਜ ਸਾਲ। ਗੱਲ ਕਹਿਣ ਤੋਂ ਭਾਵ ਵੀ ਸਾਡੇ ਸਮੇਂ ਦੇ ਵਿੱਚ ਸਾਡੇ ਮਾਤਾ ਪਿਤਾ ਨੂੰ ਸਾਡੀਆਂ ਤਰੀਕਾਂ ਵੀ ਯਾਦ ਨਹੀਂ ਸਨ। ਤੇ ਅੱਜ ਜਿਹੜੇ ਬੱਚੇ ਹੋ ਰਹੇ ਨੇ, ਕੁਝ ਸਰਕਾਰ ਨੇ ਵੀ ਉਪਰਾਲਾ ਕੀਤਾ ਹੈ, ਇਹਨਾਂ ਦੇ ਜਨਮ ਸਰਟੀਫਿਕੇਟ ਬਣਦੇ ਨੇ, ਤਰੀਕਾਂ ਬਣਦੀਆਂ ਨੇ, ਤੇ ਕੁਝ ਸਾਡੇ ਅੰਦਰ ਵਿੱਦਿਆ ਆ ਗਈ ਹੈ, ਪੜ੍ਹੇ ਲਿਖੇ ਹਾਂ। ਅੱਜ ਅਸੀਂ ਜਨਮ ਦਿਨ ਮਨਾਉਣ ਲੱਗ ਗਏ ਹਾਂ। ਇਹ ਜਨਮ ਦਿਨ ਹੈ ਜਿਹੜਾ, ਇਹ ਸਾਡੀ ਉਮਰ ਦਾ ਹਰ ਸਾਲ ਹੀ ਜਿਹੜਾ ਉਹ ਘਟਦਾ ਹੈ। ਜੇ ਕਿਸੇ ਦੀ ਅੱਸੀ ਸਾਲ ਦੀ ਉਮਰ ਹੈ ਤੇ ਉਹਨੂੰ ਇੱਕ ਸਾਲ ਹੋ ਗਿਆ ਤੇ ਉਹਦੇ ਅੱਸੀ ਸਾਲਾਂ ਦੇ ਵਿੱਚੋਂ ਇੱਕ ਸਾਲ ਘਟ ਗਿਆ ਜੇ। ਇਹ ਪੁਰਾਣੀ ਸੱਭਿਅਤਾ ਜਿਹੜੀ ਏ, ਵਿਦੇਸ਼ੀ ਸੱਭਿਅਤਾ ਜਿਹੜੀ ਏ, ਇਹ ਸਾਡੇ ਸਮਾਜ ਦੇ ਵਿੱਚ ਆ ਗਈ ਹੈ ਤੇ ਅਸੀਂ ਇਹਨੂੰ ਵਿਦੇਸ਼ੀ ਸੱਭਿਅਤਾ ਦੇ ਅਨੁਸਾਰ ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਮਨਾਈਏ ਪਰ ਆਪਣੀ ਸੱਭਿਅਤਾ ਦੇ ਅਨੁਸਾਰ, ਜਿਵੇਂ ਗੁਰਮਰਿਆਦਾ ਗੁਰੂ ਮਹਾਰਾਜ ਜੀ ਦਾ। ਚਲੋ ਜੇ ਤੁਸੀਂ ਘਰ ਵਿਖੇ ਪੋਥੀਆਂ ਤੇ ਸਹਿਜ ਪਾਠ ਨਹੀਂ ਕਰ ਸਕਦੇ ਤੇ ਤਕਰੀਬਨ ਹੀ ਪਰਿਵਾਰ ਦੇ ਵਿੱਚ ਇੱਕ ਦੋ ਮੈਂਬਰ ਪੜ੍ਹੇ ਹੁੰਦੇ ਨੇ, ਹੁਣ ਤਾਂ ਤਕਰੀਬਨ ਸਾਰੇ ਪੜ੍ਹੇ ਨੇ। ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਕਰੋ, ਗੁਰੂ ਘਰ ਆਣ ਕੇ ਅਰਦਾਸ ਬੇਨਤੀ ਕਰ ਲਿਆ ਕਰੋ, ਪਰ ਆਪਣੀ ਸੱਭਿਅਤਾ ਜਿਹੜੀ, ਆਪਣਾ ਵਿਰਸਾ ਜਿਹੜਾ, ਉਹਦੇ ਨਾਲ ਅਸੀਂ ਜੁੜੇ ਰਹੀਏ। ਜਿਹੜੀਆਂ ਸਾਡੇ ਬਜ਼ੁਰਗਾਂ ਨੇ ਸਮਾਜਿਕ ਰੀਤੀਆਂ ਬਣਾਈਆਂ ਨੇ, ਉਹਨਾਂ ਨੂੰ ਵੀ ਅਸੀਂ ਨਾਲ ਨਾਲ ਅਪਣਾਉਂਦੇ ਰਹੀਏ ਤੇ ਜਿਹੜੀਆਂ ਗੁਰੂ ਮਹਾਰਾਜ ਜੀ ਨੇ ਗੁਰਮਰਿਆਦਾ ਦੇ ਅਨੁਸਾਰ ਧਾਰਮਿਕ ਮਾਨ ਮਰਿਆਦਾ ਹੈ, ਵੈਦਿਕ ਰੀਤੀਆਂ ਨੇ, ਉਹਨਾਂ ਨੂੰ ਵੀ ਅਸੀਂ ਨਾਲ ਨਾਲ ਅਪਣਾਉਣਾ ਕਰੀਏ। ਸੋ ਆਓ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਹਰ ਰੋਜ਼ ਜੋ ਆਪਾਂ ਲੜੀਵਾਰ ਕਥਾ ਵਿਚਾਰਾਂ ਸਰਵਣ ਕਰਦੇ ਹਾਂ, ਧੰਨ ਗੁਰੂ ਅਮਰਦਾਸ ਜੀ ਦਾ ਪਾਵਨ ਸ਼ਬਦ ਏ, ਤੀਸਰਾ ਸ਼ਬਦ ਏ ਗੁਰੂ ਮਹਾਰਾਜ ਜੀ ਦਾ ਪ੍ਰਭਾਤੀ ਰਾਗਣੀ ਦੇ ਅੰਦਰ, ਜੋ ਅੱਜ ਦੀ ਲੜੀ ਦੇ ਅੰਦਰ ਪਰੋਤਾ ਜਾਣਾ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹੇ ਹਰ ਜਾਤਾ। ਇਹ ਪਾਵਨ ਸ਼ਬਦ ਧੰਨ ਗੁਰੂ ਅਮਰਦਾਸ ਜੀ ਸੱਚੇ ਸਤਿਗੁਰ ਸੇਵਾ ਤੇ ਪੁੰਜ ਬੜੀ ਨਿਮਰਤਾ ਵਾਲੇ, ਜਿਨ੍ਹਾਂ ਨੇ ਵੱਡੀ ਉਮਰ ਦੇ ਵਿੱਚ ਵੱਡੀ ਕਮਾਈ ਕਰਕੇ ਤੇ ਵੱਡੀ ਪਦਵੀ ਨੂੰ ਪ੍ਰਾਪਤ ਕੀਤਾ। ਇਸ ਪਾਵਨ ਸ਼ਬਦ ਦੇ ਨਾਲ ਸਾਨੂੰ ਉਪਦੇਸ਼ ਬਖਸ਼ਦੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕੀਤੀ ਹੈ, ਉਹਨਾਂ ਨੇ ਉਸ ਦੀ ਵਡਿਆਈ ਕਰਕੇ ਹੀ ਉਸ ਨੂੰ ਜਾਣਨਾ ਕੀਤਾ ਹੈ। ਗੁਰਬਾਣੀ ਦੇ ਅੰਦਰ ਕੁਝ ਗੁਰੂ ਮਹਾਰਾਜ ਜੀ ਦੇ ਇਸ ਤਰ੍ਹਾਂ ਦੇ ਉਪਦੇਸ਼ ਨੇ ਜਿਨ੍ਹਾਂ ਨੂੰ ਸਮਝਣ ਦੇ ਲਈ ਬੜੀ ਗੰਭੀਰਤਾਈ ਦੀ ਲੋੜ ਹੈ, ਬੜੀ ਤੀਬਰ ਬੁੱਧੀ ਦੀ ਲੋੜ ਹੈ। ਤੇ ਦਾਸ ਵੀ ਕੋਸ਼ਿਸ਼ ਕਰਦਾ ਰਹਿੰਦਾ ਹੈ ਵੀ ਮੈਨੂੰ ਵੀ ਸਮਝ ਆ ਜਾਏ ਤੇ ਮੈਂ ਅੱਗੇ ਵੀ ਸਮਝਾ ਸਕਾਂ। ਮੈਂ ਤੁਕ ਦਾ ਪਾਠ ਇੱਕ ਵਾਰੀ ਫਿਰ ਕਰਕੇ ਸੁਣਾਨਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹੇ ਹਰ ਜਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਨ੍ਹਾਂ ਗੁਰਮੁਖਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕੀਤੀ ਹੈ, ਉਹਨਾਂ ਨੇ ਉਸ ਪਰਮਾਤਮਾ ਦੀ ਵਡਿਆਈ ਕਰਕੇ ਉਸ ਪਰਮਾਤਮਾ ਨੂੰ ਜਾਣ ਲਿਆ ਹੈ। ਇਹ ਮਾਰਗ ਇਸ ਤਰ੍ਹਾਂ ਦਾ ਹੈ, ਇਹ ਮਾਰਗ ਹੈ ਨਾ ਜਿਹੜਾ, ਇਹ ਮਾਰਗ ਹੀ ਇਸ ਤਰ੍ਹਾਂ ਦਾ ਹੈ। ਇਸ ਮਾਰਗ ਤੇ ਜਿਹੜਾ ਤੁਰਨਾ ਹੈ ਉਹ ਮਨ ਦਾ ਤੁਰਨਾ ਹੈ, ਸਰੀਰ ਦਾ ਤੁਰਨਾ ਨਹੀਂ ਹੈਗਾ। ਇਹ ਗੁਰੂ ਮਾਰਗ ਹੈ, ਇਹਨੂੰ ਗੁਰੂ ਮਾਰਗ ਤਾਂ ਆਖਿਆ ਜਾਂਦਾ ਹੈ, ਗੁਰੂ ਹੈ ਜਿਹੜਾ ਉਹ ਇਸ ਮਾਰਗ ਨੂੰ ਵਿਖਾਉਂਦਾ ਹੈ। ਜਿਵੇਂ ਅੱਜ ਧੰਨ ਗੁਰੂ ਅਮਰਦਾਸ ਜੀ ਸਾਨੂੰ ਵਿਖਾ ਰਹੇ ਨੇ। ਇਹਨੂੰ ਹਰੀ ਮਾਰਗ ਵੀ ਆਖਿਆ ਜਾਂਦਾ ਹੈ, ਕਿਉਂਕਿ ਇਹ ਮਾਰਗ ਹੈ ਜਿਹੜਾ ਸਾਨੂੰ ਹਰੀ ਤੱਕ ਲੈ ਜਾਂਦਾ, ਵਾਹਿਗੁਰੂ ਤੱਕ ਲੈ ਜਾਂਦਾ ਹੈ। ਇਹਨੂੰ ਸੰਤ ਮਾਰਗ ਵੀ ਆਖਿਆ ਜਾਂਦਾ, ਕਿਉਂਕਿ ਇਸ ਮਾਰਗ ਤੇ ਤੁਰਨ ਵਾਲਾ ਜਿਹੜਾ ਉਹ ਸੰਤ ਹੋ ਜਾਂਦਾ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇਹ ਮਾਰਗ ਨੇ ਜਿਹੜਾ, ਇਸ ਮਾਰਗ ਦੇ ਉੱਤੇ ਮਨ ਨੇ ਤੁਰਨਾ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰਮੁਖ ਬਣਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰ ਲਈ ਹੈ, ਉਹਨਾਂ ਦਾ ਮਾਰਗ ਫਿਰ ਇਸ ਮਾਰਗ ਤੇ ਤੁਰ ਪੈਂਦਾ ਹੈ। ਮਨ ਦਾ ਤੁਰਨਾ ਹੀ ਉਸ ਪਰਮਾਤਮਾ ਦੀ ਵਡਿਆਈ ਕਰਨੀ, ਨਾਮ ਜਪਣਾ। ਤਿਨ ਸਲਾਹੇ ਹਰ ਜਾਤਾ, ਉਹਨਾਂ ਨੇ ਵਡਿਆਈ ਕਰ ਕਰਕੇ, ਨਾਮ ਜਪ ਜਪ ਕੇ, ਵਾਹਿਗੁਰੂ ਦੀ ਸਿਫਤ ਕਰ ਕਰਕੇ ਉਸ ਪਰਮਾਤਮਾ ਨੂੰ ਜਾਣ ਲਿਆ ਹੈ। ਸੌਖਾ ਤਰੀਕਾ ਬੜਾ, ਪਰ ਕਰਨਾ ਔਖਾ ਹੈ। ਤਰੀਕਾ ਬੜਾ ਸੌਖਾ ਹੈ ਪਰ ਕਰਨਾ ਔਖਾ ਹੈ। ਤਰੀਕਾ ਸੌਖਾ ਕਿਵੇਂ ਹੈ? ਗੁਰੂ ਮਹਾਰਾਜ ਜੀ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਕਰੀ ਜਾ। ਜਦੋਂ ਵੀ ਕਿਤੇ ਸਿਫਤ ਕਰਨ ਦਾ ਸਮਾਂ ਮਿਲੇ ਨਾ, ਕਿਸੇ ਦੀ ਵਡਿਆਈ ਕਰਨ ਦਾ ਸਮਾਂ ਮਿਲੇ, ਜਦੋਂ ਵੀ ਕਿਤੇ ਤੈਨੂੰ ਕੋਈ ਸਮਾਂ ਮਿਲੇ ਕਿਸੇ ਦੇ ਨਾਲ ਵਿਚਾਰ ਸਾਂਝੀ ਕਰਨ ਦਾ, ਤੇ ਉਦੋਂ ਤੂੰ ਆਪਣੀ, ਆਪਣੇ ਪਰਿਵਾਰ ਦੀ, ਆਪਣੇ ਕਾਰੋਬਾਰ ਦੀ ਇਹ ਸਿਫਤ ਨਾ ਕਰ, ਇਹ ਵਡਿਆਈ ਨਾ ਕਰ। ਕਿਹੜੀ ਵਡਿਆਈ ਕਰ? ਉਸ ਪਰਮਾਤਮਾ ਦੀ ਵਡਿਆਈ ਕਰ। ਜੇ ਅਸੀਂ ਪਰਿਵਾਰ ਦੀ ਵਡਿਆਈ ਕਰਾਂਗੇ ਤੇ ਅਸੀਂ ਪਰਿਵਾਰ ਦੇ ਵਾਲੇ ਪਾਸੇ ਮਨ ਨੂੰ ਝੁਕਾ ਰਹੇ ਹਾਂ, ਸਾਡਾ ਮਨ ਹੈ ਜਿਹੜਾ ਪਰਿਵਾਰ ਵਾਲੇ ਪਾਸੇ ਝੁਕ ਰਿਹਾ ਹੈ। ਜੇ ਅਸੀਂ ਆਪ ਦੀ ਵਡਿਆਈ ਕਰ ਰਹੇ ਹਾਂ ਆਪ ਦੇ ਮੂੰਹ ਨਾਲ ਵੀ ਮੈਂ ਬੜਾ ਚੰਗਾ, ਮੇਰੇ ਵਰਗਾ ਤੇ ਕੋਈ ਹੈ ਹੀ ਨਹੀਂ, ਤੇ ਸਾਡਾ ਮਨ ਹੈ ਜਿਹੜਾ ਉਹ ਸਾਡੇ ਵੱਲ ਨੂੰ ਝੁਕ ਰਿਹਾ ਹੈ। ਮਨ ਦੀ ਦਿਸ਼ਾ ਹੈ ਜਿਹੜੀ ਉਸ ਪਾਸੇ ਚੱਲ ਪਵੇਗੀ ਜਿਸ ਤਰ੍ਹਾਂ ਦੀ ਅਸੀਂ ਵਡਿਆਈ ਕਰ ਰਹੇ ਹਾਂ, ਜਿਹਦੀ ਸਿਫਤ ਕਰ ਰਹੇ ਹਾਂ। ਇਹ ਕੋਈ ਜ਼ਰੂਰੀ ਨਹੀਂ, ਜਿਹਦੀ ਨਿੰਦਿਆ ਕਰਦੇ ਉੱਧਰ ਵੀ ਮਨ ਝੁਕ ਪੈਂਦਾ ਹੈ, ਮਨ ਦਾ ਝੁਕਾਅ ਉੱਧਰ ਵੀ ਹੋ ਜਾਂਦਾ ਹੈ। ਇਹ ਮਨ ਹੈ ਨਾ ਜਿਹੜਾ, ਇਹ ਬੂਰੇ ਰੇਤੇ ਦੀ ਢੇਰੀ ਹੈ, ਕੱਕੇ ਰੇਤੇ ਦੀ ਢੇਰੀ ਹੈ। ਹੋ ਸਕਦਾ ਇੱਥੇ ਵੀ ਬੜੇ ਹੋਣ, ਪਰ ਮਹਾਰਾਜ ਨਾ ਬੜੇ ਵੱਡੇ ਵੱਡੇ ਟਿੱਬੇ ਹੁੰਦੇ ਸੀ ਪਹਿਲੋਂ, ਮਹਾਰਾਜ, ਗਿੱਦੜ, ਗੰਗਾ, ਇਹਨਾਂ ਪਿੰਡਾਂ ਵਾਲੇ ਇਸ ਏਰੀਏ 'ਚ ਨਾ ਬੜੇ ਵੱਡੇ ਵੱਡੇ ਟਿੱਬੇ ਹੁੰਦੇ ਸੀ। ਇੱਧਰੋਂ ਹਵਾ ਆਉਣੀ ਤੇ ਮਿੱਟੀ ਇੱਧਰ ਨੂੰ ਚੱਲ ਪੈਣੀ, ਇੱਧਰੋਂ ਹਵਾ ਆਉਣੀ ਤੇ ਮਿੱਟੀ ਇੱਧਰੋਂ ਚੱਲ ਪੈਣੀ। ਇਹੀ ਹਾਲ ਹੈ ਜਿਹੜਾ ਇਹ ਮਨ ਦਾ ਹੈ। ਅਸੀਂ ਜਦੋਂ ਵੀ ਮਨ ਦੇ ਨਾਲ ਜਾਂ ਜ਼ਬਾਨ ਦੇ ਨਾਲ ਮਨ ਨੂੰ ਜੋੜ ਕੇ ਕੁਝ ਵੀ ਕਰਦੇ ਹਾਂ, ਮਨ ਦਾ ਉਸ ਤਰ੍ਹਾਂ ਦਾ ਝੁਕਾਅ ਹੋ ਜਾਂਦਾ ਹੈ। ਮਨ ਦਾ ਜਿਹੜਾ ਝੁਕਾਅ ਹੈ ਨਾ, ਉਹ ਉਸ ਤਰ੍ਹਾਂ ਦਾ ਹੋ ਜਾਂਦਾ ਹੈ। ਜਿਵੇਂ ਇੱਧਰੋਂ ਹਵਾ ਆਈ, ਰੇਤਾ ਇੱਧਰ ਨੂੰ ਚੱਲ ਪਈ, ਇੱਧਰੋਂ ਹਵਾ ਆਈ, ਰੇਤਾ ਇੱਧਰ ਨੂੰ ਚੱਲ ਪਈ। ਆਪਣੇ ਘਰਾਂ 'ਚ ਕੂੜਾ ਹੈ ਨਾ, ਜਿੱਧਰ ਨੂੰ ਬਰੋਲਾ ਹੁੰਦਾ ਹਵਾ ਦਾ, ਸਾਰਾ ਕੂੜਾ ਉਸ ਪਾਸੇ ਚਲਾ ਜਾਂਦਾ। ਬਸ ਇਹੀ ਹਾਲ ਮਨ ਦਾ ਹੈ। ਮਨ ਜਿਹੜੇ ਪਾਸੇ ਲੱਗ ਜਾਏਗਾ, ਜੇ ਨਿੰਦਿਆ ਵਾਲੇ ਪਾਸੇ ਲੱਗ ਗਿਆ ਤੇ ਮਨ ਹੈ ਜਿਹੜਾ, ਇਹਦਾ ਝੁਕਾਅ ਜਿਹੜਾ ਇਹ ਨਿੰਦਕ ਵੱਲ ਹੋ ਗਿਆ। ਜਿਸ ਦੀ ਗੱਲ ਕਰਾਂਗੇ ਉਸ ਦਾ ਸੁਭਾਅ ਜਿਹੜਾ ਉਹਦਾ ਮਨ ਦੇ ਉੱਤੇ ਅਸਰ ਹੋਏਗਾ। ਇਸ ਕਰਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਭਾਈ ਗੁਰੂ ਸਵਾਰਿਆ, ਤੂੰ ਜਦੋਂ ਵੀ ਕੋਈ ਸਮਾਂ ਮਿਲੇ ਨਾ, ਉਸ ਪਰਮਾਤਮਾ ਦੀ ਵਡਿਆਈ ਕਰਿਆ ਕਰ, ਹੋਰ ਕਿਸੇ ਦੀ ਵਡਿਆਈ, ਕਿਸੇ ਦੀ ਗੱਲ ਹੀ ਨਾ ਕਰਿਆ ਕਰ। ਜੇ ਸਿਫਤ ਕਰਨੀ ਹੈ ਪਰਮਾਤਮਾ ਦੀ, ਜੇ ਵਡਿਆਈ ਕਰਨੀ ਹੈ ਤੇ ਪਰਮਾਤਮਾ ਦੀ। ਮੈਂ ਇੱਕ ਗੱਲ ਦੱਸਾਂ ਨਿੱਕੀ ਜੀ, ਆਪਣੇ ਨਾਲ ਹੀ ਇੱਥੇ ਪਿੰਡ ਹੈ ਪੂਹਲਾ, ਮਹਾਰਾਜ ਤੋਂ ਅੱਗੇ ਨਥਾਣੇ ਦੇ ਨਾਲ ਪੂਹਲਾ ਪਿੰਡ ਹੈ, ਤੁਸੀਂ ਸਾਰੇ ਸੁਣਿਆ ਵੀ ਹੋਏਗਾ ਤੇ ਗਏ ਵੀ ਹੋਵੋਗੇ। ਇੱਥੋਂ ਦੇ ਇੱਕ ਮਹਾਂਪੁਰਸ਼ ਹੋਏ ਨੇ ਸੰਤ ਬਾਬਾ ਵਰਿਆਮ ਸਿੰਘ ਜੀ, ਧੂਰਕੋਟ ਗੁਰਦੁਆਰੇ ਦੇ ਵਿੱਚ ਰਹਿੰਦੇ ਸਨ। ਨਗਰ ਵਾਲੇ ਉਹਨਾਂ ਨੂੰ ਲੈ ਗਏ ਸਨ। ਦਾਸ ਨੇ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਨੇ।
ਜਿਵੇਂ ਆਮ ਮਨੁੱਖ ਹੁੰਦਾ ਨਾ, ਉਹਦਾ ਕਿਸੇ ਦੇ ਨਾਲ ਬੜਾ ਪ੍ਰੇਮ ਪੈ ਜਾਂਦਾ ਹੈ, ਉਸੇ ਤਰ੍ਹਾਂ ਜਿਹੜੇ ਸੰਤ ਮਹਾਤਮਾ ਹੁੰਦੇ ਨੇ ਨਾ, ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦਾ ਵੀ ਕਿਸੇ ਨਾ ਕਿਸੇ ਦੇ ਨਾਲ ਬੜਾ ਪ੍ਰੇਮ ਪੈ ਜਾਂਦਾ ਹੈ। ਸੰਤ ਬਾਬਾ ਵਰਿਆਮ ਸਿੰਘ ਧੂਰਕੋਟ ਗੁਰੂ ਘਰ ਦੇ ਵਿੱਚ ਰਹਿੰਦੇ ਨੇ ਤੇ ਇੱਕ ਫੌਜੀ ਰਿਟਾਇਰ ਹੋਇਆ ਸੀ। ਉਹ ਫੌਜੀ ਦੇ ਨਾਲ ਮਹਾਂਪੁਰਸ਼ਾਂ ਦਾ ਬੜਾ ਪ੍ਰੇਮ ਸੀ। ਹੋਰ ਕੋਈ ਉਹਨਾਂ ਦੇ ਕੋਲ ਨਹੀਂ ਸੀ ਇਤਨਾ ਬੈਠਦਾ ਜਿਤਨਾ ਸਮਾਂ ਇਹ ਫੌਜੀ ਉਹਨਾਂ ਕੋਲ ਬੈਠ ਕੇ ਗੁਜ਼ਾਰ ਦਿੰਦਾ। ਇੱਕ ਦਿਨ ਇਸ ਫੌਜੀ ਨੇ ਆਖਿਆ, ਬਾਬਾ ਜੀ, ਤੁਸੀਂ ਜਦੋਂ ਵੀ ਗੱਲ ਕਰਦੇ ਹੋ ਨਾ, ਸਹਿਜ ਦੀ ਗੱਲ ਕਰਦੇ ਹੋ ਵੀ ਸਾਡੇ ਅੰਦਰ ਸਹਿਜ ਹੈ, ਸਾਡੇ ਅੰਦਰ ਸ਼ਾਂਤੀ ਹੈ। ਮੈਨੂੰ ਨਹੀਂ ਇਸ ਗੱਲ ਦੀ ਸਮਝ ਆਉਂਦੀ, ਜਾਂ ਤੇ ਥੋੜ੍ਹਾ ਜਿਹਾ ਕਿਰਪਾ ਕਰੋ ਵਿਖਾਈ ਦਿਓ, ਅਸੀਂ ਵੀ ਸਹਿਜ ਵੇਖ ਲਈਏ। ਤੇ ਮਹਾਂਪੁਰਸ਼ ਜਿਹੜੇ ਆਸਣ ਤੇ ਬੈਠੇ ਸਨ ਨਾ, ਉਹਨਾਂ ਨੇ ਬੜਾ ਹੌਲੀ ਬੋਲਦੇ ਸਨ, ਬੜੀ ਧੀਮੀ ਆਵਾਜ਼ ਦੇ ਵਿੱਚ ਬੋਲਦੇ ਸਨ। ਸੰਤ ਬਾਬਾ ਵਰਿਆਮ ਸਿੰਘ ਜੀ ਪੂਹਲੇ ਵਾਲੇ ਧੂਰਕੋਟ ਸੇਵਾ ਕਰਦੇ ਸਨ। ਇਹਨਾਂ ਮਹਾਂਪੁਰਸ਼ਾਂ ਨੇ ਬੜੀ ਸਹਿਜ ਦੇ ਨਾਲ ਬੋਲ ਕੇ ਹੱਥ ਦੇ ਨਾਲ ਇਸ਼ਾਰਾ ਕੀਤਾ, ਇੱਥੇ ਸਾਡੇ ਕੋਲ ਆਣ ਕੇ ਬਹਿ ਜਾ। ਮਹਾਂਪੁਰਸ਼ਾਂ ਦੇ ਕੋਲ ਰਹਿੰਦਾ ਸੀ ਸਖਾ ਭਗਤ, ਇਹਨੂੰ ਸਖਾ ਭਗਤ ਕਹਿੰਦੇ ਨੇ। ਹੈਗਾ ਭਗਤ ਏ, ਪਰ ਰਹਿੰਦਾ ਇਸ ਤਰ੍ਹਾਂ ਜਿਵੇਂ ਦੋ ਮਿੱਤਰ ਰਹਿੰਦੇ ਹੋਣ, ਜਿਵੇਂ ਅਰਜਨ ਕ੍ਰਿਸ਼ਨ ਭਗਵਾਨ ਦਾ ਸਖਾ ਭਗਤ ਸੀ। ਮਹਾਂਪੁਰਸ਼ਾਂ ਦੇ ਜਦੋਂ ਕੋਲ ਬੈਠਾ ਤੇ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਇਹਦੇ ਅੰਦਰ ਸਹਿਜ ਆ ਗਿਆ। ਆਪਣੇ ਸਰੀਰ ਦੇ ਅੰਦਰੋਂ ਕਿਰਨਾਂ ਛੱਡੀਆਂ ਨੇ, ਇਹਦੇ ਮਨ ਨੂੰ ਵਸ ਵਿੱਚ ਕਰਕੇ ਜਦੋਂ ਸਹਿਜ ਆਇਆ ਨਾ, ਤੇ ਫਿਰ ਮਹਾਂਪੁਰਸ਼ਾਂ ਨੇ ਥੋੜ੍ਹੇ ਸਮੇਂ ਬਾਅਦ ਆਪਣੀ ਕਿਰਿਆ ਜਿਹੜੀ ਉਹਨੂੰ ਆਪਣੇ ਅੰਦਰ ਸਮੇਟ ਲਿਆ ਹੈ। ਆਮ ਮਨੁੱਖ ਦੀ ਤਰ੍ਹਾਂ ਹੋ ਗਏ ਨੇ, ਜਿਵੇਂ ਆਮ ਬੰਦਾ ਹੁੰਦਾ। ਇਹ ਸਾਡੇ ਅੱਖੀਂ ਵੇਖਣ ਦੀ ਗੱਲ ਹੈ ਤੇ ਕੰਨੀ ਸੁਣਨ ਦੀ ਗੱਲ ਹੈ। ਇਹਦੀ ਜਦੋਂ ਅੱਖ ਖੁੱਲੀ ਨਾ, ਉੱਠਿਆ ਤੇ ਆਪਣਾ ਸਿਰ ਜਿਹੜਾ ਉਹ ਪੈਰਾਂ ਤੇ ਰੱਖ ਦਿੱਤਾ। ਕਹਿੰਦਾ, ਮਹਾਂਪੁਰਸ਼ੋ, ਇਹ ਏਡੀ ਵੱਡੀ ਕਿਰਪਾ ਕਿੰਨੇ ਕੁ ਚਿਰ 'ਚ ਹੋ ਜਾਂਦੀ ਹੈ? ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਦਸ ਕੁ ਜਨਮ ਤਾਂ ਸਾਨੂੰ ਲੱਗ ਗਏ ਨੇ, ਤੂੰ ਵੇਖ ਲਾ ਕਿੰਨੀ ਕੁ ਮਿਹਨਤ ਕਰੇਗਾ ਤੇ ਕਿੰਨਾ ਕੁ ਸਮਾਂ ਲੱਗੇਗਾ। ਇਸ ਵਾਸਤੇ ਦਾਸ ਨੇ ਸਾਖੀ ਸੁਣਾਈ ਹੈ, ਪ੍ਰਸੰਗ ਸੁਣਾਇਆ ਹੈ। ਇਹ ਕੋਈ ਇੱਕ ਜਨਮ ਦੇ ਨਾਲ ਖੇਡ ਨਹੀਂ ਬਣਦੀ, ਇਹਦੇ ਲਈ ਬੜੇ ਜਨਮ ਲੱਗ ਜਾਂਦੇ ਨੇ, ਇਹਦੇ ਲਈ ਬੜੇ ਜਨਮ ਲੱਗ ਜਾਂਦੇ ਨੇ। ਤੇ ਬਾਕੀ ਸਾਡੇ ਬੰਦਗੀ ਕਰਨ ਦੇ ਉੱਤੇ, ਜੀਵਨ ਜਿਉਣ ਦੇ ਉੱਤੇ ਵੀ ਨਿਰਭਰ ਕਰਦਾ। ਕਈ ਵਾਰੀ ਬੰਦਾ ਤੁਰਿਆ ਜਾਂਦਾ ਚੰਗੇ ਪਾਸੇ ਨਾ, ਅਗਲੇ ਜਨਮ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਪਰਿਵਾਰ ਮਿਲ ਗਿਆ ਜਾਂ ਇਸ ਤਰ੍ਹਾਂ ਦੀ ਸੰਗਤ ਮਿਲੀ ਤੇ ਪਿਛਾਂਹ ਨੂੰ ਵੀ ਹਟ ਜਾਂਦਾ ਹੈ, ਪਿਛਾਂਹ ਵੀ ਹਟ ਜਾਈਦਾ, ਰੋਹ ਵਿਚਾਰ। ਸੋ ਇਸ ਤਰ੍ਹਾਂ ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ। ਗੁਰੂ ਅਮਰਦਾਸ ਜੀ ਅੱਜ ਵਾਲੇ ਪਾਵਨ ਸ਼ਬਦ ਦੇ ਅੰਦਰ ਵੀ ਵੇਖ ਗੁਰੂ ਸਵਾਰਿਆ, ਤੂੰ ਜਿਸ ਤਰ੍ਹਾਂ ਦਾ ਆਪਣੇ ਮਨ ਤੇ ਆਪਣੇ ਮੂੰਹ ਦੇ ਨਾਲ ਉਸ ਪਰਮਾਤਮਾ ਦਾ ਜਸ ਕਰੇਗਾ ਨਾ, ਉਸ ਦੀ ਸਿਫਤ ਕਰੇਗਾ, ਉਸ ਦੀ ਵਡਿਆਈ ਕਰੇਗਾ, ਤੇਰੇ ਮਨ ਦਾ ਜਿਹੜਾ ਝੁਕਾਅ ਏ ਉਸ ਤਰ੍ਹਾਂ ਦਾ ਉਸ ਪਰਮਾਤਮਾ ਵਾਲੇ ਪਾਸੇ ਹੋ ਜਾਏਗਾ। ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤਿੰਨ ਸਲਾਹੇ ਹਰ ਜਾਤਾ, ਜਿਨ੍ਹਾਂ ਦਾ ਝੁਕਾਅ ਮਨ ਪਰਮਾਤਮਾ ਵਾਲੇ ਪਾਸੇ ਕਰ ਬੈਠਾ ਹੈ, ਉਹਨਾਂ ਨੇ ਫਿਰ ਉਸ ਪਰਮਾਤਮਾ ਦੀ ਸਿਫਤ ਕਰਦਿਆਂ ਕਰਦਿਆਂ ਸਿਫਤ ਕਰਦਿਆਂ ਕਰਦਿਆਂ ਉਸ ਪਰਮਾਤਮਾ ਨੂੰ ਜਾਣ ਲਿਆ। ਦੂਜਾ ਨਹੀਂ ਜਾਣ ਸਕੇਗਾ, ਦੂਜਾ ਨਹੀਂ ਜਾਣ ਸਕੇਗਾ। ਦੂਜੇ ਦੇ ਤਾਂ ਸਾਨੂੰ ਬੰਦੇ ਦੇ ਨਹੀਂ ਪਤਾ ਲੱਗਦਾ। ਤੇ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦਾ ਇੱਕ ਫਰਮਾਨ ਵੀ ਹੈ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਜਿਹੜਾ ਇਸ ਪਾਸੇ ਤੁਰ ਪੈਂਦਾ ਨਾ ਤੇ ਪਰਮਾਤਮਾ ਦੇ ਜਦੋਂ ਨੇੜੇ ਹੋ ਜਾਂਦਾ ਹੈ, ਫਿਰ ਉਹ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਵੀ ਮੇਰਾ ਕਿਸੇ ਨੂੰ ਪਤਾ ਨਾ ਲੱਗ ਜੇ। ਕਿਉਂ? ਕਿਉਂਕਿ ਇਹ ਸੰਸਾਰ ਲੁਟੇਰਾ ਹੈ। ਇਹ ਸੰਸਾਰ ਹੈ ਨਾ ਜਿਹੜਾ, ਇਹ ਲੁਟੇਰਾ ਹੈ। ਤੇ ਜਿਹਦੇ ਕੋਲ ਧਨ ਹੋਵੇ, ਜੇ ਉਹ ਲੁਕੋ ਕੇ ਰੱਖੇ, ਸੰਭਾਲ ਕੇ ਰੱਖੇ ਤੇ ਬਚਾ ਰਹੇਗਾ। ਜੇ ਉਹ ਲੋਕਾਂ ਨੂੰ ਵਿਖਾਉਂਦਾ ਫਿਰ ਨਾ, ਵੇਖੋ ਮੇਰੇ ਕੋਲ ਇੰਨੇ ਪੈਸੇ, ਅੱਜ ਮੈਂ ਲੱਖ ਰੁਪਈਆ ਲੈ ਆਇਆ, ਦੋ ਲੱਖ ਲੈ ਆਇਆ, ਚਾਰ ਲੱਖ ਲੈ ਆਇਆ, ਤੇ ਰਾਤ ਨੂੰ ਅਗਲੇ ਆ ਜਾਣਗੇ, ਆਖਣਗੇ ਕੱਢ ਕਿੱਥੇ ਰੱਖੇ। ਇਸ ਕਰਕੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ, ਇਹ ਭੇਤ ਨਹੀਂ ਦਿੰਦੇ। ਕਿਉਂਕਿ ਸਮਾਜ ਜਿਹੜਾ ਲੁਟੇਰਾ, ਲੁਟੇਰਾ ਕਿਉਂ ਹੈ? ਹਰ ਇੱਕ ਬੰਦਾ ਦੁਖੀ ਏ ਤੇ ਹਰ ਇੱਕ ਮਨੁੱਖ ਏ ਜਿਹੜਾ ਉਹ ਇਹ ਚਾਹੁੰਦਾ ਵੀ ਮੈਂ ਮਿਹਨਤ ਨਾ ਕਰਾਂ ਤੇ ਮੈਨੂੰ ਮੁਫਤੀ ਦੇ ਵਿੱਚ ਮਿਲ ਜਾਵੇ। ਇਹ ਕੰਮ ਕਿਹਦਾ ਹੁੰਦਾ? ਲੁਟੇਰਿਆਂ ਦਾ। ਮੁਫਤੀ ਦੇ ਵਿੱਚ ਜਿਹੜਾ ਪਾਣਾ ਹੈ ਨਾ, ਇਹ ਕੰਮ ਲੁਟੇਰਿਆਂ ਦਾ ਹੁੰਦਾ ਹੈ। ਤੇ ਹਰ ਇੱਕ ਬੰਦਾ ਇਹ ਚਾਹੁੰਦਾ ਹੈ ਵੀ ਜਿਵੇਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਛੱਜੂ ਝੋਰ ਦੇ ਸਿਰ ਤੇ ਸੋਟੀ ਰੱਖਤੀ ਸੀ ਨਾ, ਤੇ ਉਹਨੂੰ ਕਹਿ ਦਿੱਤਾ ਸੀ ਲੈ ਵੀ ਗੀਤਾ ਦੇ ਅਰਥ ਕਰਦੇ, ਤੇ ਉਹਨੇ ਗੀਤਾ ਦੇ ਅਰਥ ਕਰਤੇ ਸਨ। ਹਰ ਇੱਕ ਮਨੁੱਖ ਇਹ ਚਾਹੁੰਦਾ ਹੈ ਵੀ ਕੋਈ ਇਸ ਤਰ੍ਹਾਂ ਦਾ ਸਾਧੂ ਸੰਤ ਹੋਵੇ, ਸਾਡੇ ਸਿਰ ਤੇ ਹੱਥ ਰੱਖ ਦੇ ਤੇ ਸਾਨੂੰ ਰੱਬ ਮਿਲ ਜੇ, ਬਸ ਅਸੀਂ ਕਰੀਏ ਕੁਝ ਨਾ, ਮਿਹਨਤ ਨਾ ਕਰਨੀ ਪਵੇ। ਇਸ ਤਰ੍ਹਾਂ ਨਹੀਂ ਹੋਏਗਾ, ਇਹ ਤੇ ਕਦੀ ਹੋ ਹੀ ਨਹੀਂ ਸਕਦਾ। ਤੇ ਉਸ ਪਰਮਾਤਮਾ ਦੀ ਇੱਕ ਸ਼ਰਤ ਹੈ, ਉਹ ਸ਼ਰਤ ਇਹ ਹੈ ਵੀ ਵੇਖ ਗੁਰੂ ਸਵਾਰਿਆ, ਮੈਂ ਤੈਨੂੰ ਪ੍ਰਾਪਤ ਹੋਣ ਲੱਗਾ, ਪਰ ਜੇ ਮੈਨੂੰ ਲੁਕਾ ਕੇ ਰੱਖ ਲੇਗਾ ਤੇ ਮੈਂ ਰਹਿ ਜਾਵਾਂਗਾ, ਜੇ ਤੂੰ ਰੌਲਾ ਪਾਉਣ ਲੱਗ ਗਿਆ ਨਾ ਫਿਰ ਨਹੀਂ ਰਹਿਣਾ। ਤੇ ਭਗਤ ਕਬੀਰ ਜੀ ਨੇ ਲੁਕਾ ਕੇ ਰੱਖਿਆ ਸੀ ਤੇ ਇਹਨੂੰ ਪਿੰਡ ਚੋਂ ਕੱਢ ਦਿੱਤਾ ਸੀ। ਭਗਤ ਕਬੀਰ ਜੀ ਸਨ ਨਾ ਜਿਹੜੇ, ਇਹ ਕਾਸ਼ੀ ਦੇ ਵਸਿੰਦੇ ਸਨ, ਇਹਨਾਂ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਸੀ, ਇਹਨਾਂ ਨੂੰ ਪਿੰਡ ਚੋਂ ਕੱਢਤਾ ਸੀ ਬੁਢਾਪੇ ਦੇ ਸਮੇਂ। ਕਹਿੰਦੇ ਬੰਦਾ ਹੀ ਨਹੀਂ ਚੰਗਾ, ਇਹਨੂੰ ਕੱਢੋ ਪਿੰਡ ਚੋਂ ਬਾਹਰ। ਕਿਉਂ ਇਹਨੇ ਲੁਕਾ ਕੇ ਰੱਖਿਆ ਸੀ? ਜੇ ਲੋਕਾਂ ਨੂੰ ਪ੍ਰਗਟ ਕਰ ਦਿੰਦਾ, ਵਿਖਾ ਦਿੰਦਾ, ਤੇ ਫਿਰ ਤੇ ਸਾਰਿਆਂ ਨੇ ਆਖਣਾ ਸੀ ਸਾਨੂੰ ਵੀ ਦੇ ਥੋੜ੍ਹਾ ਥੋੜ੍ਹਾ।
ਇਹਨੇ ਲੁਕਾਈ ਰੱਖਿਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਮਲਾ ਤੇ ਸ਼ਦਾਈ ਸਮਝ ਕੇ ਪਿੰਡ ਦੇ ਵਿੱਚੋਂ ਹੀ ਕੱਢ ਦਿੱਤਾ ਹੈ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ, ਤਿੰਨ ਸਲਾਏ ਹਰ ਜਾਤਾ, ਜਿਨ੍ਹਾਂ ਨੇ ਉਸ ਪਰਮਾਤਮਾ ਦੀ ਵਡਿਆਈ ਕਰ ਲਈ ਨਾ, ਸਿਫਤ ਕਰ ਲਈ, ਉਹਨਾਂ ਨੇ ਉਸ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ ਹੈ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੇ ਸ਼ਬਦ ਪਛਾਤਾ। ਸਾਡੇ ਅੰਦਰ ਇੱਕ ਭਰਮ ਹੈ, ਉਸ ਭਰਮ ਨੂੰ ਦੂਜਾ ਭਰਮ ਆਖਿਆ ਗਿਆ ਹੈ। ਉਹ ਭਰਮ ਇਹ ਹੈ ਕਿ ਰੱਬ ਹੈ ਨਾ ਜਿਹੜਾ ਉਹ ਬਾਹਰ ਹੈ। ਇਹ ਬੜਾ ਵੱਡਾ ਭਰਮ ਹੈ। ਹਰ ਇੱਕ ਮਨੁੱਖ ਦੇ ਅੰਦਰ ਇੱਕ ਭਰਮ ਹੈ ਤੇ ਉਹ ਭਰਮ ਹੈ ਜਿਹੜਾ, ਉਹ ਭਰਮ ਇਹ ਵੀ ਰੱਬ ਹੈ ਨਾ ਜਿਹੜਾ ਉਹ ਬਾਹਰ ਹੈ, ਪਰ ਬਾਹਰ ਨਹੀਂ, ਉਹ ਹੈਗਾ ਅੰਦਰ ਹੈ। ਮੁਸਲਮਾਨ ਧਰਮ ਦੇ ਵਿੱਚ ਇੱਕ ਬੜੀ ਬੰਦਗੀ ਵਾਲੀ ਔਰਤ ਹੋਈ ਏ, ਇਹਨੂੰ ਇਤਿਹਾਸ ਦੇ ਵਿੱਚ ਅੰਬਾ ਨਾਮ ਜਾ ਕਰਕੇ ਨਾ ਲਿਖਿਆ ਗਿਆ, ਦਰਜ ਕੀਤਾ ਗਿਆ ਹੈ। ਇਹ ਕੁਰਾਨ ਸ਼ਰੀਫ ਦੀ ਕਥਾ ਕਰਿਆ ਕਰਦੀ ਸੀ, ਜਿਵੇਂ ਆਪਾਂ ਹਰ ਰੋਜ਼ ਗੁਰਬਾਣੀ ਦੀ ਕਥਾ ਕਰਦੇ ਹਾਂ ਨਾ, ਇਹ ਕੁਰਾਨ ਸ਼ਰੀਫ ਦੀ, ਇਹਨਾਂ ਦਾ ਧਾਰਮਿਕ ਗ੍ਰੰਥ ਹੈ ਕੁਰਾਨ ਸ਼ਰੀਫ, ਉਸ ਦੀ ਕਥਾ ਕਰਿਆ ਕਰਦੀ ਸੀ। ਇੱਕ ਫਕੀਰ ਸੀ, ਉਹ ਫਕੀਰ ਇਹਨੂੰ ਹਰ ਰੋਜ਼ ਆਖਿਆ ਕਰੇ ਰੱਬ ਨਹੀਂ ਲੱਭਦਾ, ਰੱਬ ਨਹੀਂ ਲੱਭਦਾ। ਇਹਨੇ ਆਖਿਆ ਵੀ ਹੁਣ ਇਹਨੂੰ ਕਥਾ ਦੇ ਵਿੱਚ ਤੇ ਸਮਝ ਨਹੀਂ ਆਉਂਦੀ, ਗੱਲਾਂ ਨਾਲ ਤੈਨੂੰ ਸਮਝ ਨਹੀਂ ਆਉਂਦੀ, ਚਲੋ ਇਹਨੂੰ ਪ੍ਰੈਕਟੀਕਲੀ ਸਮਝਾ ਦਿੰਦੇ ਹਾਂ ਵੀ ਸ਼ਾਇਦ ਕਿਸੇ ਨੂੰ ਸਮਝ ਆ ਜਾਵੇ। ਉਹਨਾਂ ਸਮਿਆਂ ਦੇ ਵਿੱਚ ਨਾ ਅੱਜ ਦੀ ਤਰ੍ਹਾਂ ਬਿਜਲੀ ਨਹੀਂ ਸੀ ਹੁੰਦੀ ਤੇ ਗਲੀਆਂ ਦੇ ਵਿੱਚ ਚਾਨਣ ਹੋ ਜਾਵੇ, ਚੋਰਾਂ ਤੋਂ ਬਚਾਅ ਕੀਤਾ ਜਾਵੇ, ਵੱਡੇ ਵੱਡੇ ਲੱਕੜਾਂ ਦੇ ਪੋਲ ਖੜ੍ਹੇ ਕਰਕੇ ਨਾ ਕਿਸੇ ਲੰਮੇ ਜਿਹੇ ਜਿਵੇਂ ਸਫੈਦਾ ਆਦਿ ਹੁੰਦਾ, ਇਸ ਤਰ੍ਹਾਂ ਰੁੱਖਾਂ ਨੂੰ ਵੱਢ ਕੇ ਉਹਨਾਂ ਉੱਤੇ ਮਸਾਲ ਜਗਾ ਕੇ ਰੱਖੀ ਜਾਂਦੀ ਸੀ। ਚੌਂਕੀਦਾਰ ਹੁੰਦੇ ਸਨ, ਉਹਨਾਂ ਦੀਆਂ ਡਿਊਟੀਆਂ ਸਨ ਵੀ ਇੰਨੇ ਵਜੇ ਮਸਾਲ ਜਗਾ ਦੇਣੀ। ਇਹਦੇ 'ਚ ਮਸਾਲਾ ਪੈਂਦਾ ਸੀ ਕੋਈ ਉਸ ਸਮੇਂ ਦਾ। ਇਹ ਜਗ ਪੈਂਦੀ ਤੇ ਸਾਰੀ ਰਾਤ ਕੱਢ ਜਾਂਦੀ, ਸਾਰੀ ਰਾਤ ਜਗਦੀ ਰਹਿੰਦੀ। ਹੁਣ ਅੱਜ ਜਦੋਂ ਕਥਾ ਦਾ ਸਮਾਂ ਹੋਇਆ ਨਾ, ਤੈਨੂੰ ਪਤਾ ਸੀ ਵੀ ਇੰਨੇ ਕੁ ਵਜੇ ਫਕੀਰ ਆਉਂਦਾ ਹੈ ਕਥਾ ਸੁਣਨ ਵਾਸਤੇ। ਉੱਧਰੋਂ ਕਥਾ ਦਾ ਸਮਾਂ ਹੋ ਗਿਆ, ਉੱਧਰੋਂ ਫਕੀਰ ਦੇ ਆਉਣ ਦਾ ਸਮਾਂ ਹੋ ਗਿਆ। ਤੇ ਇਸ ਮਾਈ ਨੇ ਕੀ ਕੀਤਾ, ਜਿਹੜੀ ਮਕਾਨ ਦੇ ਅੰਦਰ, ਮਸਜਿਦ ਦੇ ਅੰਦਰ ਕਥਾ ਕਰਦੀ ਸੀ, ਮਸਜਿਦ ਚੋਂ ਬਾਹਰ ਆਣ ਕੇ, ਮਕਾਨ ਚੋਂ ਬਾਹਰ ਆਣ ਕੇ ਨਾ ਜਿੱਥੇ ਗਲੀ ਦੇ ਵਿੱਚ ਮਸਾਲ ਜਗਦੀ ਸੀ ਉੱਥੇ ਮਿੱਟੀ ਫੁੱਲਣ ਲੱਗ ਗਈ ਹੈ। ਉਹਨੇ ਨੂੰ ਇਹ ਸਾਈਂ ਫਕੀਰ ਵੀ ਆ ਗਿਆ। ਇਹਨੇ ਆਖਿਆ, ਅੰਬਾ ਬੇਬੇ, ਕਥਾ ਦਾ ਸਮਾਂ ਹੋ ਗਿਆ ਤੇ ਤੂੰ ਕਥਾ ਕਰਨ ਦੀ ਜਗ੍ਹਾ ਇੱਥੇ ਕੀ ਲੱਭ ਰਹੀ ਹੈ? ਉੱਧਰ ਸੰਗਤਾਂ ਉਡੀਕ ਰਹੀਆਂ ਨੇ ਤੇਰੀ ਕਥਾ ਸੁਣਨ ਵਾਸਤੇ। ਇਹ ਕਹਿੰਦੀ, ਮੇਰੀ ਸੂਈ ਗਵਾਚ ਗਈ ਏ ਤੇ ਮੈਂ ਉਹ ਲੱਭਣੀ ਆ, ਮੇਰੀ ਨਾ ਸੂਈ ਗਵਾਚ ਗਈ ਏ ਤੇ ਮੈਂ ਉਹ ਲੱਭਦੀ ਆ। ਇਹ ਕਾਹਲੀ ਨਾਲ ਕੋਲ ਬੈਠ ਗਿਆ, ਕਹਿੰਦਾ ਮੈਨੂੰ ਦੱਸ ਕਿੱਥੇ ਕਰਕੇ ਡਿੱਗੀ ਹੈ, ਮੈਂ ਤੇਰੇ ਨਾਲ ਲੱਭਾ ਦੇਣਾ ਆਪਣਾ ਕਥਾ ਜਿਹੜਾ, ਕਥਾ ਦਾ ਸਮਾਂ ਹੋ ਗਿਆ। ਇਹ ਕਹਿੰਦੀ ਡਿੱਗੀ ਤਾਂ ਅੰਦਰ ਏ।
ਕਹਿੰਦਾ ਹੈ ਡਿੱਗੀ ਅੰਦਰ ਏ ਤੇ ਲੱਭਦੀ ਬਾਹਰ ਏ, ਇਹ ਤੈਨੂੰ ਬਾਹਰ ਤਾਂ ਨਹੀਂ ਲੱਭਣੀ, ਫਿਰ ਤੂੰ ਅੰਦਰ ਲੱਭ। ਤੇ ਕਹਿੰਦੀ ਮੈਂ ਵੀ ਤੇ ਤੈਨੂੰ ਰੋਜ਼ ਇਹੀ ਆਖਦੀ ਹਾਂ ਕਥਾ ਦੇ ਵਿੱਚ ਵੀ ਤੇਰੇ ਅੰਦਰ ਏ, ਤੂੰ ਆਪਣੇ ਅੰਦਰੋਂ ਲੱਭ, ਤੇ ਤੂੰ ਕਹਿੰਦਾ ਲੱਭਦਾ ਨਹੀਂ, ਤੂੰ ਬਾਹਰੋਂ ਲੱਭਦਾ। ਬਾਹਰ ਦਾ ਖਹਿੜਾ ਛੱਡ ਦੇ, ਅੰਦਰੋਂ ਲੱਭਣ ਲੱਗ ਜਾ, ਲੱਭ ਜੇਗਾ। ਬਸ ਇਸ ਭਰਮ ਨੂੰ ਦੂਜਾ ਭਰਮ ਆਖਿਆ ਗੁਰਬਾਣੀ ਦੇ ਅੰਦਰ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਵਿੱਚੋਂ ਭਰਮ ਗਿਆ ਹੈ ਦੂਜਾ। ਜਿਨ੍ਹਾਂ ਨੇ ਉਸ ਪਰਮਾਤਮਾ ਦੀ ਵਡਿਆਈ ਕਰਨੀ ਸ਼ੁਰੂ ਕਰਤੀ ਹੈ ਨਾ, ਬੰਦਗੀ ਕਰਨੀ ਸ਼ੁਰੂ ਕਰਤੀ ਹੈ, ਉਹਨਾਂ ਦੇ ਅੰਦਰ ਫਿਰ ਇਹ ਭਰਮ ਨਹੀਂ ਰਹਿੰਦਾ ਵੀ ਰੱਬ ਹੈ ਨਾ ਜਿਹੜਾ ਉਹ ਕਿਤੇ ਹੋਰ ਹੈ, ਉਹ ਕਿਤੇ ਹੋਰ ਜਾਂਦੇ ਹੀ ਨਹੀਂ। ਉਹ ਆਪਣੇ ਅੰਦਰ ਨੂੰ ਹੀ ਫੋਲਦੇ ਨੇ, ਆਪਣੇ ਅੰਦਰੋਂ ਹੀ ਪਰਮਾਤਮਾ ਨੂੰ ਲੱਭਦੇ ਨੇ। ਤੇ ਹੁਣ ਜਦੋਂ ਆਪਣੇ ਅੰਦਰ ਨੂੰ ਫੋਲਾਂਗੇ, ਅੰਦਰ ਕੀ ਏ? ਗੁਰਬਾਣੀ ਦੇ ਅੰਦਰ ਫਰਮਾਨ ਆਉਂਦਾ, ਗਲ ਤਾਈ ਪਾਪ ਕਮਾਏ। ਗੁਰੂ ਮਹਾਰਾਜ ਜੀ ਕਹਿੰਦੇ ਨੇ ਗਲ ਤੱਕ ਤੇ ਪਾਪ ਕੀਤੇ ਪਏ ਨੇ, ਇੱਥੇ ਬਣਦਾ ਸਾਡਾ ਗਲ। ਤੇ ਗੁਰਬਾਣੀ ਆਖਦੀ ਇੱਥੋਂ ਤੱਕ ਭਰਿਆ, ਪੈਰਾਂ ਤੋਂ ਲੈ ਕੇ ਇੱਥੋਂ ਤੱਕ ਭਰਿਆ, ਤੇ ਮੈਨੂੰ ਐਂ ਲੱਗਦਾ ਵੀ ਹੁਣ ਤਾਂ ਅਸੀਂ ਸਿਰ ਤੱਕ ਹੀ ਭਰ ਗਏ ਹਾਂ ਪਾਪਾਂ ਨਾਲ। ਤੇ ਕਿਹਦਾ ਜੀ ਕਰਦਾ ਮੈਂ ਗੰਦਗੀ ਵਾਲੇ ਪਾਸੇ ਤੁਰਾਂ? ਕਿਸੇ ਦਾ ਜੀ ਨਹੀਂ ਨਾ ਕਰਦਾ। ਸਾਡੇ ਅੰਦਰ ਗੰਦਗੀ ਹੈ ਪਾਪਾਂ ਦੀ। ਅਸੀਂ ਜਦੋਂ ਅੰਦਰ ਨੂੰ ਉਤਰਦੇ ਹਾਂ ਤੇ ਸਾਡੇ ਅੰਦਰੋਂ ਪਾਪ ਨੇ ਜਿਹੜੇ ਉਹ ਸਾਨੂੰ ਅੰਦਰ ਨਹੀਂ ਉਤਰਨ ਦਿੰਦੇ। ਫਿਰ ਉਹਨਾਂ ਦਾ ਚੇਤਾ ਆਉਂਦਾ ਮੈਂ ਇਸ ਵਕਤ ਆਹ ਕੀਤਾ, ਉਸ ਵਕਤ ਆਹ ਕੀਤਾ, ਤੇ ਉਹ ਬੁਰੇ ਕਰਮ, ਬੁਰੇ ਪਾਪ, ਗੁਨਾਹ ਜਿਹੜੇ ਗੰਦਗੀ ਏ ਉਹਦੇ 'ਚ ਅਸੀਂ ਵੜਨਾ ਨਹੀਂ ਚਾਹੁੰਦੇ। ਆਪਣੀ ਗੰਦਗੀ ਦੇ ਵਿੱਚ ਅਸੀਂ ਆਪ ਨਹੀਂ ਵੜਨਾ ਚਾਹੁੰਦੇ। ਸਾਡੀ ਆਪ ਦੀ ਸਾਡੇ ਅੰਦਰ ਗੰਦਗੀ ਪਾਈ ਏ ਤੇ ਸਾਡੇ ਆਪ ਦੀ ਗੰਦਗੀ ਨੂੰ ਸਾਨੂੰ ਅੰਦਰੋਂ ਆਪ ਧੋਣਾ ਪੈਣਾ ਹੈ। ਤੇ ਧੋਵਾਂਗੇ ਕਿਵੇਂ? ਜੇ ਅੰਦਰ ਦੇ ਨਾਲ ਜੁੜਾਂਗੇ, ਅੰਦਰੋਂ ਨਾਮ ਜਪਾਂਗੇ, ਅੰਦਰ ਨੂੰ ਸਾਫ਼ ਕਰਾਂਗੇ, ਤੋਬਾ ਕਰਾਂਗੇ ਵੀ ਜਿਹੜੇ ਹੋ ਗਏ ਤੋਬਾ, ਤੇ ਅੱਗੇ ਤੋਂ ਅਸੀਂ ਗੁਨਾਹ ਨਹੀਂ ਕਰਦੇ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੇ ਸ਼ਬਦ ਪਛਾਤਾ। ਇਹ ਗੁਰੂ ਦੇ ਸ਼ਬਦ ਦੇ ਨਾਲ ਪਛਾਣ ਆ ਗਈ ਹੈ ਵੀ ਹੁਣ ਮੈਨੂੰ ਅੰਦਰੋਂ ਲੱਭਿਆ ਹੈ ਤੇ ਹੁਣ ਮੇਰੇ ਅੰਦਰ ਨਾ ਇਹ ਦੂਜਾ ਭਰਮ ਨਹੀਂ ਰਿਹਾ ਵੀ ਪਰਮਾਤਮਾ ਬਾਹਰ ਹੈ ਤੇ ਮੈਂ ਪਰਮਾਤਮਾ ਨੂੰ ਬਾਹਰੋਂ ਲੱਭਾਂ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਦੇਣ, ਸਾਨੂੰ ਸਾਰਿਆਂ ਨੂੰ ਗਿਆਨ ਦੇਣ। ਅਸੀਂ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਲੱਭੀਏ, ਬਾਹਰੋਂ ਨਾ ਲੱਭੀਏ, ਆਪਣੇ ਅੰਦਰੋਂ ਲੱਭੀਏ। ਜੋ ਵਾਹਿਗੁਰੂ ਅਕਾਲ ਪੁਰਖ ਸੱਚਾ ਸਤਿਗੁਰ ਸਾਡੇ ਅੰਦਰ ਹੈ ਨਾ, ਉਸ ਨੂੰ ਅਸੀਂ ਆਪਣੇ ਅੰਦਰੋਂ ਹੀ ਲੱਭਣ ਦਾ ਯਤਨ ਕਰੀਏ। ਇਹ ਅਸੀਂ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ ਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਡੀ ਇਸ ਅਰਦਾਸ ਨੂੰ ਪ੍ਰਵਾਨ ਕਰਨ। ਦੇਹੋ ਸੱਜਣ ਅਸੀਸੜੀਆ, ਜੋ ਹੋਵੇ ਸਾਹਿਬ ਸੋ ਮੇਲ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ, ਨਾਨਕ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ।